ਪੰਜਾਬ ਵਿੱਚ ਨਸ਼ਿਆਂ ਵਿਰੁੱਧ ਆਪਣੀ ਕਾਰਵਾਈ ਜਾਰੀ ਰੱਖਦੇ ਹੋਏ ਪ੍ਰਸ਼ਾਸਨ ਨੇ ਫਿਰੋਜ਼ਪੁਰ ਝੁੱਗੀ ਝੌਂਪੜੀ ਵਾਲੇ ਇਲਾਕੇ ਵਿੱਚ ਇੱਕ ਵੱਡੇ ਨਸ਼ਾ ਤਸਕਰ ਗੁਰਚਰਨਜੀਤ ਸਿੰਘ ਉਰਫ ਚੰਨੀ ਦੇ ਘਰ ਨੂੰ ਢਾਹ ਦਿੱਤਾ। ਦੋਸ਼ੀ ਨੂੰ 25 ਕਿਲੋ ਹੀਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਸ ਨੂੰ ਸਜ਼ਾ ਵੀ ਸੁਣਾਈ ਗਈ ਸੀ। ਗੁਰਚਰਨਜੀਤ ਸਿੰਘ ਉਰਫ ਚੰਨੀ ਇੱਕ ਖਤਰਨਾਕ ਨਸ਼ਾ ਤਸਕਰ ਹੈ, ਜੋ ਲੰਬੇ ਸਮੇਂ ਤੋਂ ਨਸ਼ਾ ਤਸਕਰੀ ਵਿੱਚ ਸ਼ਾਮਲ ਸੀ। ਪੁਲਿਸ ਅਨੁਸਾਰ ਉਸ ਨੂੰ ਪਹਿਲਾਂ ਹੀ 25 ਕਿਲੋ ਹੈਰੋਇਨ ਨਾਲ ਫੜਿਆ ਗਿਆ ਸੀ ਤੇ 7 ਸਾਲ ਦੀ ਸਜ਼ਾ ਕੱਟਣ ਤੋਂ ਬਾਅਦ ਉਹ ਜ਼ਮਾਨਤ ਤੇ ਰਿਹਾਅ ਹੋ ਗਿਆ ਸੀ, ਪਰ ਜ਼ਮਾਨਤ ਮਿਲਣ ਤੋਂ ਬਾਅਦ ਉਹ ਫਰਾਰ ਹੋ ਗਿਆ ਤੇ ਦੁਬਾਰਾ ਗੈਰ ਕਾਨੂੰਨੀ ਗਤੀਵਿਧੀਆਂ ਵਿੱਚ ਸ਼ਾਮਲ ਹੋ ਗਿਆ। ਮੁਲਜ਼ਮ ਨੇ ਫਿਰੋਜ਼ਪੁਰ ਦੇ ਝੁੱਗਾ ਹਜ਼ਾਰਾ ਇਲਾਕੇ ਵਿੱਚ ਜੰਗਲਾਤ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਕੇ ਇੱਕ ਘਰ ਬਣਾਇਆ ਸੀ। ਪੁਲਿਸ ਅਤੇ ਪ੍ਰਸ਼ਾਸਨ ਨੇ ਇਸ ਗੈਰ ਕਾਨੂੰਨੀ ਜਾਇਦਾਦ ਨੂੰ ਸੀਲ ਕਰਨ ਅਤੇ ਢਾਉਣ ਦਾ ਫੈਸਲਾ ਕੀਤਾ ਹੈ। ਦੋਸ਼ੀ ਵਿਰੁੱਧ ਤਿੰਨ ਮਾਮਲੇ ਦਰਜ ਹਨ, ਜਿਨ੍ਹਾਂ ਵਿੱਚੋਂ ਇੱਕ ਵਿੱਚ ਉਹ ਫਰਾਰ ਸੀ। ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਨਸ਼ੀਲੇ ਪਦਾਰਥਾਂ ਦੀ ਤਸਕਰੀ ਨੂੰ ਖਤਮ ਕਰਨ ਲਈ ਤਸਕਰਾਂ ਤੇ ਲਗਾਤਾਰ ਕਾਰਵਾਈ ਕਰ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਸੂਬੇ ਵਿੱਚ ਨਸ਼ਾ ਤਸਕਰ ਦੀਆਂ ਗੈਰ ਕਾਨੂੰਨੀ ਜਾਇਦਾਦਾਂ ਵਿਰੁੱਧ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਨੇ ਸਪਸ਼ਟ ਕਰ ਦਿੱਤਾ ਹੈ ਕਿ ਜੋ ਵੀ ਨਸ਼ੇ ਦੇ ਕਾਰੋਬਾਰ ਵਿੱਚ ਸ਼ਾਮਲ ਹੈ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਸਰਕਾਰੀ ਜ਼ਮੀਨ ਤੇ ਬਣੀਆਂ ਗੈਰ ਕਾਨੂੰਨੀ ਉਸਾਰੀਆਂ ਨੂੰ ਢਾਹ ਦਿੱਤਾ ਜਾਵੇਗਾ ਅਤੇ ਦੋਸ਼ੀਆਂ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਨਫੋਰਮੇਸ਼ਨ ਮੁਤਾਬਕ ਇਹ ਇੱਕ ਨਸ਼ਾ ਤਸਕਰ ਹੈ, ਜਿਨ੍ਹਾਂ ਦਾ ਘਰ ਹੈ ਇਹ, ਤੇ ਉਹਨਾਂ ਦੇ ਤਿੰਨ ਪਰਚੇ ਦਰਜ ਹੈ ਉਹਦੇ ਤੇ, ਤੇ ਉਹਦੇ ਚੋਂ ਇੱਕ ਪਰਚੇ ਦੇ ਵਿੱਚ ਉਹ ਪਿੱਛੇ ਹੀ ਕੈਦ ਕੱਟ ਰਿਹਾ ਸੀ, 7 ਸਾਲ ਕੈਦ ਕੱਟੀ ਹੈ। ਉਸ ਤੋਂ ਬਾਅਦ ਇੱਕ ਹੋਰ ਪਰਚੇ ਸਾਨੂੰ ਵਾਂਟਡ ਹੈ ਤੇ ਇਹ ਪਤਾ ਲੱਗਿਆ ਸੀਗਾ, ਇਹਨਾਂ ਨੇ ਐਪਲੀਕੇਸ਼ਨ ਦਿੱਤੀ ਸੀ ਜੰਗਲਾਤ ਵਿਭਾਗ ਵੱਲੋਂ ਵੀ, ਵੀ ਇਹ ਪ੍ਰੋਟੈਕਟਡ ਲੈਂਡ ਹੈ ਜਿਹੜੀ ਇਹ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ। ਤੇ ਜੋ ਆ ਤੁਸੀਂ ਦੇਖਦੇ ਆ ਵੀ ਇਹਨੇ ਕਿੰਨਾ ਸੋਲਿਡ ਘਰ ਬਣਾ ਬਣੂ ਕੇ ਜਿਹੜੇ ਨਸ਼ੇ ਦੇ ਪ੍ਰੋਸੀਡਸ ਤੋਂ ਇਹਨੇ ਜਿਹੜੇ ਨਜਾਇਜ਼ ਨਸ਼ਾ ਵੇਚ ਕੇ ਜੋ ਇਹਨੇ ਬਣਾਇਆ ਤੇ ਉਸ ਦਾ ਇਹ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਹੁਣ ਤੱਕ ਇਹ ਕਿੰਨੀ ਖੇਪ ਜਿਹੜੀ ਹੈ ਭਾਰਤ ਦੀ ਸੀਮਾ ਦੇ ਵਿੱਚ ਲਿਆ ਚੁੱਕਿਆ ਸੀ, ਕਿੰਨੀ ਕੁ ਖੇਪ ਫੜੀ ਜਾ ਚੁੱਕੀ ਹੈ?
ਇਹਦੇ ਕੋਲੋਂ ਪਹਿਲਾਂ ਜਿਹੜਾ ਪਰਚਾ ਦਰਜ ਹੋਇਆ ਸੀ, ਜਿਹਦੇ ਵਿੱਚ ਇਹਨੂੰ ਸਜ਼ਾ ਹੋਈ ਸੀ, ਉਹਦੇ ਚ 25 ਕਿਲੋ ਹੈਰੋਇਨ ਸੀਗੀ, ਜਿਹਦੇ ਵਿੱਚ ਇਹ 15 ਸਾਲ ਦੀ ਇਹਨੂੰ ਸਜ਼ਾ ਹੋਈ ਵੀ ਹੈ। ਤੇ ਹੁਣ ਉਹ 7 ਸਾਲ ਕੱਟ ਕੇ ਇਹਨੂੰ ਮਾਨਯੋਗ ਅਦਾਲਤ ਵੱਲੋਂ ਬੇਲ ਮਿਲੀ ਸੀ, ਬਟ ਇਹ ਫੇਰ ਸਾਨੂੰ ਇੱਕ ਕੇਸ ਦੇ ਵਿੱਚ ਵਾਂਟਡ ਹੈ ਤੇ ਹੁਣ ਉਹ ਭਗੌੜਾ ਹੈ।
ਸਰ, ਕੀ ਨਾਮ ਕੀ ਹੈ ਜੀ ਇਹਦਾ?
ਇਹ ਹੈਗਾ ਜੀ ਗੁਰਚਰਨ ਸਿੰਘ ਉਰਫ ਚੰਨੀ, ਪੁੱਤਰ ਸੁਰਜੀਤ ਸਿੰਘ, ਵਾਸੀ ਝੁੱਗੇ ਹਜ਼ਾਰਾ ਸਿੰਘ ਵਾਲਾ।
ਸਰ, ਇਹ ਆਪਣੇ ਆਪ 'ਚ ਇੱਕ ਵੱਡੀ ਕਾਰਵਾਈ ਨਹੀਂ ਹੈ ਕਿ ਸਰਹੱਦ ਦੇ ਉੱਪਰ ਜਿਹੜਾ ਨਸ਼ਾ ਤਸਕਰ ਹੈ ਪੰਜਾਬ ਦੇ ਇਲਾਕਿਆਂ 'ਚ ਦੇ ਰਿਹਾ ਸੀਗਾ ਨਸ਼ੇ ਦੀ ਖੇਪ ਨੂੰ, ਕੀ ਵੱਡੀ ਕਾਰਵਾਈ ਮੰਨੀ ਜਾ ਸਕਦੀ ਹੈ ਇਸ ਨੂੰ?
ਬਿਲਕੁਲ ਜੀ, ਤੁਹਾਡੇ ਸਾਹਮਣੇ ਹੈ ਵੀ ਇਹ ਪਹਿਲਾਂ ਵੀ 25 ਕਿਲੋ ਹੈਰੋਇਨ ਦੇ ਵਿੱਚ ਇਹ ਸਜ਼ਾ ਕੱਟ ਰਿਹਾ ਸੀ ਇਹ ਬੰਦਾ, ਤੇ ਉਸ ਤੋਂ ਬਾਅਦ ਵੀ ਇਸ ਦੇ ਦੋ ਕੇਸ ਹੋਰ ਇਹਦੇ ਤੇ ਰਜਿਸਟਰਡ ਸੀਗੇ ਤੇ ਇੱਕ ਕੇਸ ਜਿਹੜਾ ਵਿੱਚ ਸਾਨੂੰ ਹਜੇ ਵੀ ਇਹ ਵਾਂਟਡ ਹੈ ਤੇ ਇਸ ਨੇ ਆਪਣੇ ਜਿਹੜੇ ਨਜਾਇਜ਼ ਧੰਦੇ ਤੋਂ ਜਿਹੜੇ ਪੈਸੇ ਬਣਾਏ ਹੋਏ, ਉਸ ਦਾ ਇਸ ਨੇ ਇਹ ਜਿਹੜਾ ਘਰ ਬਣਾਇਆ ਹੋਇਆ ਸੀ।
ਸਰ, ਅਗਲੇ ਕੋਈ ਹੋਰ ਵੀ ਹੈਗੇ ਆ ਜੀ ਜਿਹੜੇ ਹੋਰ ਕਈ ਘਰਾਂ ਤੇ ਜਿਹੜਾ ਇਸ ਕਾਰਵਾਈ ਹੋ ਸਕਦੀ ਹੈ?
ਹਾਂਜੀ, ਬਿਲਕੁਲ ਬਿਲਕੁਲ। ਜਿਹੜੇ ਜੋ ਕੋਈ ਵੀ ਨਸ਼ਾ ਤਸਕਰ ਇਹ ਗਲਤ ਹਰਕਤਾਂ ਕਰ ਰਿਹਾ, ਜਿਹੜੇ ਆਪਣੇ ਨਸ਼ੇ ਵੇਚ ਕੇ ਆਪਣੇ ਪੰਜਾਬ ਦੇ ਨੌਜਵਾਨ ਪੀੜ੍ਹੀ ਨੂੰ ਖਰਾਬ ਕਰ ਰਿਹਾ, ਅਸੀਂ ਉਸ ਤੇ ਸਖਤ ਤੋਂ ਸਖਤ ਐਕਸ਼ਨ ਲਵਾਂਗੇ ਤੇ ਆਉਂਦੇ ਦਿਨਾਂ ਦੇ ਵਿੱਚ ਹੋਰ ਵੀ ਤੁਸੀਂ ਨਸ਼ਾ ਤਸਕਰ ਜਿਹੜੇ ਉਹਨਾਂ ਦੇ ਖਿਲਾਫ ਕਾਰਵਾਈ।
ਅੱਜ ਇੱਕ ਹੀ ਘਰ ਤੇ ਕਾਰਵਾਈ ਕੀਤੀ ਜਾਏਗੀ, ਅਗਲਾ ਵੀ ਕੋਈ ਹੋਰ ਘਰ ਹੈਗਾ ਜੀ?
ਅੱਜ ਇਸੇ ਤੇ ਕਾਰਵਾਈ ਹੈ ਜੀ। ਫਿਰ ਇਸ ਤੋਂ ਬਾਅਦ ਇਹਦੇ ਨਾਲ ਹੀ ਜੇ ਤੁਸੀਂ ਦੇਖਣ ਇਹਨਾਂ ਨੂੰ ਜਿਹੜੇ ਜੰਗਲਾਤ ਵਿਭਾਗ ਦੀ ਨਾਲ ਲੱਗਦੀ ਇਹਦੀ ਜ਼ਮੀਨ ਵੀ ਹੈ, ਟੋਟਲ 1 ਕਿੱਲਾ, 1 ਏਕੜ ਹੈ, ਉਹ ਜ਼ਮੀਨ ਵੀ ਜੰਗਲਾਤ ਵਿਭਾਗ ਵੱਲੋਂ ਰੀਕਲੇਮ ਕੀਤੀ ਜਾ ਰਹੀ ਹੈ, ਜਿਹੜੀ ਜਿਹਤੇ ਕਬਜ਼ਾ ਕੀਤਾ ਹੋਇਆ ਸੀ ਇਹਨਾਂ।
ਹਾਂਜੀ, ਮੈਂ ਸਾਬਕਾ ਸਰਪੰਚ ਸਰਜੀਤ ਸਿੰਘ ਗੱਟੀ ਮਹਿਕੇ ਪਿੰਡ ਜੱਲੋ ਕੇ ਰਹਿਣ ਵਾਲਾ ਔਰ ਯੁੱਧ ਨਸ਼ਿਆਂ ਵਿਰੁੱਧ ਜੋ ਆਮ ਆਦਮੀ ਪਾਰਟੀ ਦੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਕਦਮ ਚੱਕਿਆ, ਯੁੱਧ ਸ਼ੁਰੂ ਕੀਤਾ, ਬਹੁਤ ਹੀ ਵਧੀਆ ਕੀਤਾ, ਜਿਹੜਾ ਇਹਦੇ ਕਰਕੇ ਕਾਫੀ ਹੁਲਾਰਾ ਮਿਲਿਆ। ਲੋਕ ਤਸਕਰ ਜਿਹੜੇ ਗੈਂਗਸਟਰ ਜਾਂ ਤਸਕਰ ਹੈ, ਉਹਨਾਂ ਨੂੰ ਡਰ ਪੈ ਚੁੱਕਿਆ ਕਿ ਸਾਡੇ ਨਾਲ ਮਾੜਾ ਹੋਣ ਵਾਲਾ ਹੈ ਤੇ ਕਈ ਜਗ੍ਹਾ ਤੇ ਜਿਹੜਾ ਇਹੋ ਜਿਹਾ ਹੋ ਚੁੱਕਿਆ, ਆਪਣੇ ਆਪ ਇਲਾਕਾ ਛੱਡ ਕੇ ਜਾਣ ਨੂੰ ਤਿਆਰ ਬੈਠੇ ਨੇ ਤੇ ਸਰਕਾਰ ਨੇ ਜਿਹੜਾ ਇਹ ਕਦਮ ਪਹਿਲਕਦਮੀ ਕੀਤੀ ਹੈ, ਬਹੁਤ ਵਧੀਆ ਕੀਤੀ ਹੈ ਔਰ ਅਸੀਂ ਸਰਕਾਰ ਤੇ ਬਹੁਤ ਖੁਸ਼ ਹਾਂ, ਜਿਨ੍ਹਾਂ ਨੇ ਸਰਕਾਰ ਨੇ, ਸੀਐਮ ਸਾਹਿਬ ਨੇ ਇਹ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੈ। ਅਸੀਂ ਇਹਨਾਂ ਤੇ ਬਹੁਤ ਖੁਸ਼ ਹਾਂ, ਸਾਡਾ ਇਲਾਕਾ ਖੁਸ਼ ਹੈ ਔਰ ਅਸੀਂ ਇਹ ਬੇਨਤੀ ਕਰਦੇ ਹਾਂ ਭਗਵੰਤ ਸਿੰਘ ਸੀਐਮ ਸਾਹਿਬ ਮਾਨ ਸਾਹਿਬ ਨੂੰ ਵੀ ਆਉਣ ਵਾਲਾ ਵੀ ਸਮਾਂ ਇਹ ਚਾਲੂ ਰੱਖੇ, ਹੋਰ ਤੇਜ਼ੀ ਨਾਲ ਇਹ ਕੰਮ ਤੇਜ਼ ਕਰਨ ਤੇ ਜਿਹੜੇ ਤਸਕਰ ਨੇ ਇਹ ਤੋਂ ਹਟ ਕੇ ਪਿੱਛੇ ਭੱਜ ਜਾ ਸਕਣ ਜਾਂ ਤਸਕਰ ਜਿਹੜੇ ਲੋਕਾਂ ਦੀਆਂ ਜਾਨਾਂ ਲੈ ਰਹੇ ਨੇ ਉਹ ਖਤਮ ਕਰ ਦੇਣ ਜੀ।
ਜੋ ਪੰਜਾਬ ਸਰਕਾਰ ਨੇ ਉਪਰਾਲਾ ਕੀਤਾ ਹੈ ਯੁੱਧ ਨਸ਼ਿਆਂ ਵਿਰੁੱਧ, ਮਾਨ ਸਾਹਿਬ ਨੇ ਸਖਤੀ ਵਿਖਾ ਕੇ ਜਿਹੜਾ ਪੂਰੇ ਨਸ਼ਾ ਨਿਰਦੇਸ਼ ਡੀਜੀ ਮਾਨਯੋਗ ਡੀਜੀਪੀ ਸਾਹਿਬ, ਸਾਡੇ ਐਸਐਸਪੀ ਸਾਹਿਬ ਔਰ ਸਾਡੇ ਡੀਐਸਪੀ ਸਿਟੀ, ਸਾਰਾ ਪ੍ਰਸ਼ਾਸਨ ਜੋ ਪਹੁੰਚਿਆ ਹੈ। ਇਹ ਇਸ ਵੇਲੇ ਆਪਾਂ ਮੌਜੂਦ ਹਾਂ ਪਿੰਡ ਝੁੱਗੇ ਹਜ਼ਾਰਾ ਸਿੰਘ ਵਾਲਾ, ਜੋ ਜਮਾਂ ਸਰਹੱਦ ਦੇ ਨੇੜੇ ਹੈ। ਇੱਥੋਂ ਸਿਰਫ 200 ਮੀਟਰ ਦੀ ਦੂਰੀ, 300 ਮੀਟਰ ਦੀ ਹੋਏਗੀ, ਜਿਹੜਾ ਹੁਸੈਨੀ ਵਾਲਾ ਬਾਰਡਰ ਨਾਲ ਨਾਲ ਲੱਗਦਾ, ਇੰਡੋ ਪਾਕ ਬਾਰਡਰ, ਝੁੱਗੇ ਹਜ਼ਾਰਾ ਦੇ ਵਿੱਚ ਮੌਜੂਦ ਹਾਂ। ਸੋ ਇਹ ਜਿਹੜਾ ਘਰ ਅੱਜ ਢਾਇਆ ਜਾ ਰਿਹਾ, ਗੁਰਚਰਨ ਸਿੰਘ ਚੰਨੀ ਨਾਂ ਦਾ ਜੋ ਲੜਕਾ ਸਾਡੇ ਪਿੰਡ ਦਾ ਹੈ। ਸੋ ਪਹਿਲਾਂ ਇਹਦੇ ਤੇ ਕੋਈ ਪਰਚਾ ਪੁਰਚਾ ਹੋਇਆ ਸੀ, ਉਹਦੇ 'ਚ ਜ਼ਮਾਨਤ ਜਮੂਨਤ ਹੋ ਗਈ ਉਹਨੂੰ, ਮੇਰੇ ਖਿਆਲ ਕੋਰਟ ਨੇ ਬਰੀ ਕੀਤਾ, ਕੀ ਕੀਤਾ, ਮੈਨੂੰ ਪੂਰਾ ਇਹਦੇ ਬਾਰੇ ਜਾਣਕਾਰੀ ਨਹੀਂ ਹੈਗੀ। ਬਾਕੀ ਜੋ ਸਰਕਾਰ ਨੇ ਰਿਪੋਰਟਾਂ ਲਈਆਂ, ਅਫਸਰਸ਼ਾਹੀ ਨੇ ਲਈਆਂ, ਉਹਦੇ 'ਚ ਜਿਹੜਾ ਗਲਤ ਅਨਸਰ ਪਾਇਆ ਗਿਆ ਤੇ ਉਹ ਜਿਹੜਾ ਅੱਜ ਨੂੰ ਯੁੱਧ ਨਸ਼ਿਆਂ ਵਿਰੁੱਧ ਦੇ ਇੱਕ ਤਹਿਤ ਜਿਹੜੀ ਮੁਹਿੰਮ ਚੱਲ ਰਹੀ ਹੈ ਮਾਨਯੋਗ ਮੁੱਖ ਮੰਤਰੀ ਵੱਲੋਂ, ਉਹ ਅੱਜ ਜਿਹੜਾ ਦਾ ਘਰ ਢਾਇਆ ਜਾ ਰਿਹਾ। ਇਹ ਗੁਰਚਰਨ ਸਿੰਘ ਚੰਨੀ ਨਾਂ ਦਾ ਲੜਕਾ ਜੀ।